ਗ੍ਰਾਮ ਪੰਚਾਇਤ ਇਲੈਕਸ਼ਨ ਮਿਤੀ 15/10/2024 ਨੂੰ ਸਰਕਾਰ ਵੱਲੋਂ ਕਰਵਾ ਦਿੱਤੀ ਗਈ, ਜਿਸ ਵਿੱਚ ਨਵੀਂ ਪੰਚਾਇਤ ਹੋਂਦ ਵਿੱਚ ਆ ਗਈ ਹੈ। ਇਸ ਲਈ ਨਵੀਂ ਚੁਣੀ ਪੰਚਾਇਤ ਦੀ ਏਜੰਡੇ ਨੋਟਿਸ ਮੁਤਾਬਕ ਅੱਜ ਪੰਚਾਇਤ ਦੀ ਪਹਿਲੀ ਮੀਟਿੰਗ ਰੱਖੀ ਗਈ, ਜਿਸ ਵਿੱਚ ਹੇਠ ਲਿਖੇ ਅਨੁਸਾਰ ਸਰਪੰਚ ਪੰਚ ਹਾਜ਼ਰ ਹੋਏ। ਇਸ ਲਈ ਹਾਜ਼ਰ ਆਏ ਸਰਪੰਚ ਪੰਚ ਸਾਹਿਬਾਨ ਹਾਜ਼ਰੀ ਹੇਠ ਲਿਖੇ ਅਨੁਸਾਰ ਲਗਾਈ ਗਈ।
ਨਾਮ ਬੋਲੋ।
ਚਲ ਗੁਰਦੀਪ ਸਿੰਘ, ਮੈਂ ਕਰਤੇ ਸਾਂ। ਚਲੋ ਜੀ, ਰਵਿੰਦਰ ਸਿੰਘ ਕਰੋ ਜੀ। ਹਾਂ ਜੀ, ਸੁਖਵਿੰਦਰ ਸਿੰਘ। ਹਾਂ ਵੀ ਗੁਰਪ੍ਰੀਤ।
ਆ ਜਾਓ ਅੰਮਾ, ਲਾ ਦੋ ਅੰਗੂਠਾ। ਨਰੰਗ ਨਰੰਗ ਲਾ।